ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ, ਟਕਸਾਲੀ ਆਗੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਜਿਹੜਾ ਉਹ ਅਪਾਇੰਟ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਹਰਾਂ ਦੇ ਮਨ ਦੀ ਇੱਛਾ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਨਿਮਾਣੇ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੇ ਮੰਗਿਆ ਸੀ, ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ। ਕੱਲ ਕਿਉਂਕਿ ਸੁਣਵਾਈ ਹੈ, ਉਹਨਾਂ ਦੇ ਮਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ, ਇਹ ਕੋਈ ਹੋਰ ਸੰਭਾਲੇ। ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਭੂੰਦੜ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦਾ ਆਏਗਾ, ਉਹਨੂੰ ਉਹ ਪ੍ਰਵਾਨ ਕਰਨਗੇ। ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਆਇਆ, ਉਹ ਖੜੇ ਮੱਥੇ ਪ੍ਰਵਾਨ ਕਰਨਗੇ। ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ ਬਜਾਏ ਨਿਮਾਣੇ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨੀ ਚਾਹੀਦੀ।